ਪਾਣੀ ਪਾਣੀ ਤਾਂ ਲਿਆ।
ਅਰੋ ਪਾਣੀ।
ਲਿਆਓ, ਲਿਆਓ।
ਐਂਡ ਇੱਥੇ ਰੱਖ।
ਚਲੋ ਬਣਾਓ ਫਿਰ ਰੋਟੀ, ਉਧਰ ਤਵੇ ਤੇ ਪਈ ਹੈ ਜਿਹੜੀ।
ਉਹ ਤਾਂ ਸਬਜ਼ੀ ਬਣਾਓ, ਗੋਭੀ ਦੀ ਸਬਜ਼ੀ ਬਣਾਓ।
ਉਹ ਤਾਂ ਰੋਟੀ ਮੱਚ ਗਈ ਤਵੇ ਤੇ ਜਾ ਰੋਟੀ।
ਉਹ ਰੋਟੀ ਦੇਖੋ ਪੁੱਤ।
ਨੋ, ਨੋ, ਮੰਮੀ, ਨੋ ਪਾਣੀ।
ਰੋਟੀ ਦੇਖੋ। ਲਿਆਓ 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 ਲਿਆਓ, ਰੋਟੀ ਚੱਕ ਲਓ ਸੀ।
ਮੰਮੀ, ਬੱਚੀ ਰੋਟੀ।
ਬਣਾਓ ਬਣਾਓ ਰੋਟੀ, ਜਲਦੀ ਬਣਾਓ ਜਲਦੀ।
ਜਲਦੀ ਜਲਦੀ ਬਣਾ।
ਕਿੱਥੇ ਗਈ ਰੋਟੀ?
ਜਿੱਥੇ ਰੱਖੀ ਸੀ ਪੁੱਤ, ਉੱਥੇ ਹੀ ਆ।
ਬਣਾਓ।
ਐਵੇਂ ਬਣਾਓ ਬਣਾਓ ਕਰਕੇ।
ਅਰੇ ਆ ਤਾਂ ਮੈਂ ਖਾ ਗਈ, ਸਾਰੀਆਂ ਖਤਮ ਹੋ ਗਈਆਂ। ਪੁੱਤ, ਹੋਰ ਬਣਾਓ ਜਲਦੀ ਜਲਦੀ, ਭੁੱਖ ਲੱਗੀ ਪਈ ਹੈਗੀ।
ਹੋਰ ਬਣਾਓ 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 ਰੋਟੀ ਬਣਾਓ ਭਾਈ।
ਇਹ ਰੋਟੀ।
ਹਾਂ ਹਾਂ।
ਹਾਂ, ਪਾਪਾ ਨੂੰ ਪੁੱਛੋ, ਤੁਸੀਂ ਖਾਓਗੇ ਕਿ?
ਤੁਸੀਂ ਖਾਂਦੇ?
ਹਾਂ ਪੁੱਤ, ਹਜੇ ਤਾਂ ਫਿਰ ਸਾਰੀ ਖਾਣਗੇ, ਤੁਸੀਂ ਇਕੱਠੀਆਂ ਬਣਾ ਲਓ ਸਾਰੀਆਂ।
ਜਲਦੀ ਜਲਦੀ ਬਣਾ ਲਓ, ਛੇਤੀ ਕਰੋ।
ਉਹ ਮੰਮਾ ਨੂੰ ਵੀ ਫੜਾ ਦੇ ਉਧਰ। ਚਲੋ ਭਾਈ।
ਤੁਸੀਂ ਵੀ ਖਾਣੀ ਆ?
ਹਾਂ ਹਾਂ।
ਮੰਮਾ ਦਾ।
Thank you ਪੁੱਤ। ਚਾਹ ਵੀ ਅੱਛਾ।
ਮੰਮਾ
ਬਣਾ ਕੇ ਰੋਟੀਆਂ ਫੜਾਈ ਤੂੰ ਚਾਹ ਜਾਂ ਨਾ ਪੁੱਤ।
ਰੋਟੀ ਆ ਮੰਮਾ ਤੇ ਕਾਲੇ ਰੋਟੀ ਨੋ ਦਾ।
ਠੀਕ। Thank you ਪੁੱਤ।
ਮੰਮਾ, ਤੇਰਾ ਦੋਲਾ।
ਠੀਕ ਆ ਪੁੱਤ, thank you.
ਨੋ ਪਾਣੀ।
ਠੀਕ ਆ, Thank you ਪੁੱਤ।
ਕਾ।
ਚਾਹ ਕਿਵੇਂ ਬਣਾਈ ਹੈ ਪੁੱਤ ਤੁਸੀਂ?
ਪੁੱਤ, ਮੈਨੂੰ ਵੀ ਫੜਾ ਦਿਓ ਰੋਟੀ।
ਰੋਟੀ।
ਹਾਂ, ਬਣਾਓ ਹੋਰ।
ਛੋਟੀ ਰੋਟੀ।
ਛੋਟੀ ਰੋਟੀ।
ਹਾਂ।
ਹਾਂ ਪੁੱਤ, ਸਬਜ਼ੀ ਸੁਬਜੀ ਬਣਾ ਲਓ। ਸਬਜ਼ੀ ਬਣ ਗਈ ਪੁੱਤ?
ਹਾਂ।
ਮਸਾਲੇ ਪਾ ਲਓ।
ਚੱਲ ਕਿੱਥੇ ਆ?
ਆ ਦੇ ਪਏ।
ਜਿੱਥੇ ਬਾਕੀ ਸਮਾਨ ਪਿਆ।
ਇਹ ਮਸਾਲਿਆ।
ਹਾਂ ਹਾਂ ਹਾਂ, ਮਸਾਲੇ।
ਆਪ ਸਿੱਧਾ ਸਾ ਮਸਾਲਾ।
ਹਾਂ, ਚੱਕ ਕੇ ਪਾ ਦੋ ਪੂਰਾ ਪੂਰਾ। ਐਵੇਂ ਕਰਕੇ, ਐਵੇਂ ਕਰਕੇ।
ਐਵੇਂ ਕਰਕੇ।
ਚਲੋ ਬਸ ਭਾਈ, ਸਾਬਾ ਬੰਦ ਕਰ ਦਿਓ।